ਇੱਕ ਕਿੱਲੇ 'ਚੋਂ ਜਿਹੜਾ 10-12 ਲੱਖ ਦੀ ਆਮਦਨ ਕਹਿ ਕੇ ਕਾਫੀ ਸਾਰੇ ਵੀਰਾਂ ਨੂੰ ਜਿਹੜਾ ਅੰਜੀਰ ਦੇ ਬਾਗ ਲਵਾਏ ਗਏ ਆ ਕਾਫੀ ਕੰਪਨੀਆਂ ਵੱਲੋਂ, ਤੋਂ ਨਿਰੀ ਪੂਰੀ ਜਿਹੜੀ ਉਹਨਾਂ ਨਾਲ ਠੱਗੀ ਵੱਜੀ ਹੈਗੀ। ਉਹ ਆਪਣੇ ਬੂਟੇ ਵੇਚ ਗਏ, ਪੈਸੇ ਲੈ ਗਏ ਤੇ ਬਾਅਦ ਦੇ ਵਿੱਚ ਕਿਸਾਨ ਦੀ ਬਾਂਹ ਉਹਨਾਂ ਨੇ ਛੱਡਤੀ। ਇਸ ਸਾਰੀ ਚੀਜ਼ ਬਾਰੇ ਤੇ ਘਰੇਲੂ ਬਗੀਚੀ ਦੇ ਵਿੱਚ ਤੁਸੀਂ ਕਿਹੜੀ ਕਿਸਮ ਲਾਉਣੀ ਹੈਗੀ, ਕਿਹੜੇ ਸਮੇਂ ਲਾਉਣੀ ਹੈਗੀ, ਕੀ ਉਹਦੀ ਕਟਾਈ ਦਾ ਸਮਾਂ ਰਹੂਗਾ, ਕਿਸ ਤਰ੍ਹਾਂ ਖਾਦਾਂ ਦੇਣੀਆਂ ਨੇਗੀਆਂ, ਕਦੋਂ ਉਹਨੇ ਪੱਕਣਾ ਗਾ, ਕੀ ਸਿੰਚਾਈ ਵਗੈਰਾ ਦਾ ਜਿਹੜਾ ਰਹੂਗਾ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਇਸ ਵੀਡੀਓ ਦੇ ਵਿੱਚ ਆਪਾਂ ਜਿਹੜੀ ਗੱਲ ਕਰਾਂਗੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਵੀਰ ਜਿਹੜੇ ਫਲਾਂ ਵਾਲੇ ਬੂਟੇ ਲਾਉਣਾ ਚਾਹੁੰਦੇ ਹੈਗੇ ਉਹ ਇਹਨਾਂ ਵੀਡੀਓ ਤੋਂ ਥੋੜ੍ਹੀ ਬਹੁਤੀ ਜਿਹੜੀ ਅਸੀਂ ਜਾਣਕਾਰੀ ਰੱਖਦੇ ਹੈਗੇ ਉਹ ਪ੍ਰਾਪਤ ਕਰਕੇ ਤੇ ਉਹਨਾਂ ਨੂੰ ਜਿਹੜਾ ਲਾਹਾ ਮਿਲ ਸਕੇ। ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਆਉਣ ਵਾਲੀਆਂ ਜਿਹੜੀਆਂ ਵੀਡੀਓ ਸਾਡੇ ਵੱਲੋਂ ਤਿਆਰ ਕੀਤੀਆਂ ਜਾਂਦੀਆਂ ਨੇ ਉਹ ਤੁਹਾਡੇ ਤੱਕ ਪਹੁੰਚ ਸਕਣ ਤੇ ਤੁਸੀਂ ਇਹਨਾਂ ਦਾ ਲਾਹਾ ਲੈ ਸਕੋ ਜੀ। ਹੁਣ ਆਪਾਂ ਗੱਲ ਕਰ ਲਈਏ ਅੰਜੀਰ ਦੀ, ਕਿਹੜੀ ਕਿਸਮ ਤੁਸੀਂ ਆਪਣੀ ਘਰੇਲੂ ਬਗੀਚੀ ਦੇ ਵਿੱਚ ਲਾ ਸਕਦੇ ਹੋ। ਅੰਜੀਰ ਦੀਆਂ ਮੁੱਖ ਜਿਹੜੀਆਂ ਤਿੰਨ ਕਿਸਮਾਂ ਪੰਜਾਬ ਦੇ ਵਿੱਚ ਬਹੁਤ ਵਧੀਆ ਨਤੀਜੇ ਦੇ ਰਹੀਆਂ ਨੇ, ਉਹਦੇ ਵਿੱਚ ਬਲੈਕ ਫਿਗ ਹੈ ਜੀ, ਬਰਾਊਨ ਟਰਕੀ ਹੈ ਤੇ ਯੈਲੋ ਫਿਗ ਹੈ। ਪਰ ਜਿਹੜੀ ਸਭ ਤੋਂ ਵਧੀਆ ਕਿਸਮ ਆਪਾਂ ਨੂੰ ਲੱਗੀ ਹੈਗੀ ਉਹ ਹੈਗੀ ਬਰਾਊਨ ਟਰਕੀ। ਅੱਜ ਆਪਾਂ ਜਿਹੜੀ ਗੱਲ ਕਰਾਂਗੇ ਉਹ ਬਰਾਊਨ ਟਰਕੀ ਬਾਰੇ ਕਰਾਂਗੇ। ਆਮ ਤੌਰ 'ਤੇ ਜਦੋਂ ਤੁਸੀਂ ਬਾਜ਼ਾਰ ਦੇ ਵਿੱਚ ਕਦੇ ਜਾਓਗੇ ਤਾਂ ਅੰਜੀਰ ਦਾ ਜਿਹੜਾ ਸੁੱਕੇ ਮੇਵੇ ਦੇ ਤੌਰ 'ਤੇ ਰੇਟ ਪੁੱਛ ਕੇ ਦੇਖਿਓ, ਅੰਜੀਰ ਲਗਭਗ ਤੁਹਾਨੂੰ ਜਿਹੜੀ 1000 ਤੋਂ 1200 ਰੁਪਏ ਪ੍ਰਤੀ ਕਿੱਲੋ ਜਿਹੜੀ ਬਾਜ਼ਾਰ ਦੇ ਵਿੱਚੋਂ ਮਿਲੂਗੀ। ਅਤੇ ਆਪਣਾ ਜਿਹੜਾ ਸਾਰਿਆਂ ਦੇ ਜਿਹੜਾ ਆਪਾਂ ਨੂੰ ਪੌਸ਼ਟਿਕ ਭੋਜਨ ਖਾਣਾ ਚਾਹੀਦਾ ਗਾ, ਪਰ ਉਹਦੇ ਵਿੱਚ ਮੁੱਖ ਦਿੱਕਤ ਇਹ ਆਉਂਦੀ ਹੈ ਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਕਾਫੀ ਮਹਿੰਗੀਆਂ ਹੋਣ ਕਰਕੇ ਜਿਹੜੀਆਂ ਆਪਣੇ 'ਤੇ ਆਰਥਿਕ ਬੋਝ ਬਣਦੀਆਂ ਨੇਗੀਆਂ। ਸਾਡੀ ਕੋਸ਼ਿਸ਼ ਹਮੇਸ਼ਾ ਇਹੀ ਰਹਿੰਦੀ ਹੈ ਕਿ ਅਸੀਂ ਤੁਹਾਡੇ ਤੱਕ ਉਹ ਜਿਹੀਆਂ ਜਾਣਕਾਰੀਆਂ ਲੈ ਕੇ ਆਈਏ ਕਿ ਤੁਸੀਂ ਘੱਟ ਖਰਚੇ ਦੇ ਵਿੱਚ ਆਪਣੇ ਘਰੇ ਉਸ ਤਰ੍ਹਾਂ ਦੀਆਂ ਚੀਜ਼ਾਂ ਉਗਾ ਸਕੋ ਜਿਹੜੀਆਂ ਤੁਹਾਡੇ ਅਤੇ ਤੁਹਾਡੇ ਪਰਿਵਾਰ ਨੂੰ ਚੰਗੀ ਸਿਹਤਯਾਬ ਜ਼ਿੰਦਗੀ ਦੇਣ। ਅਤੇ ਇਸੇ ਕੋਸ਼ਿਸ਼ ਦੇ ਤਹਿਤ ਜਿਹੜੀ ਅੱਜ ਦੀ ਵੀਡੀਓ ਰਹੂਗੀ, ਵੀਡੀਓ ਦੇ ਵਿੱਚ ਆਪਾਂ ਕਿਸਮ ਦੀ ਗੱਲ ਕਰ ਲਈਏ, ਬਰਾਊਨ ਟਰਕੀ ਜਿਹੜੀ ਕਿਸਮ ਹੈਗੀ, ਇਹਨੂੰ ਲਾਉਣ ਦਾ ਸਮਾਂ ਜੀ ਤੁਸੀਂ ਇਹਨੂੰ ਜਨਵਰੀ ਫਰਵਰੀ ਦੇ ਵਿੱਚ ਵੀ ਲਾ ਸਕਦੇ ਹੋਗੇ। ਜੇ ਵੱਡਾ ਬੂਟਾ ਤੁਹਾਨੂੰ ਮਿਲਦਾ ਤਾਂ ਤੁਸੀਂ ਉਹਨੂੰ ਅਗਸਤ ਸਤੰਬਰ ਦੇ ਵਿੱਚ ਲਾ ਸਕਦੇ ਹੋਗੇ, ਪਰ ਜਿਹੜੀ ਜ਼ਿਆਦਾ ਕਾਮਯਾਬੀ ਆ ਉਹ ਜਨਵਰੀ ਫਰਵਰੀ ਦੇ ਵਿੱਚ ਮਿਲਦੀ ਆ। ਅੱਗੇ ਫਰਵਰੀ ਮਾਰਚ ਦੇ ਵਿੱਚ ਵੀ ਲੱਗ ਜਾਂਦੀ ਹੈਗੀ। ਬੂਟਾ ਕਾਫੀ ਹਾਰਡ ਹੁੰਦਾ ਗਾ, ਪਾਣੀ ਦੀ ਘੱਟ ਲੋੜ ਹੁੰਦੀ ਹੈਗੀ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ, ਜ਼ਿਆਦਾ ਪਾਣੀ ਇਸ ਬੂਟੇ ਨੂੰ ਨੁਕਸਾਨ ਪਹੁੰਚਾਉਂਦਾ ਜੀ। ਅਤੇ ਜਿਹੜੀ ਬਰਾਊਨ ਟਰਕੀ ਵੈਰਾਈਟੀ ਦੀ ਆਪਾਂ ਗੱਲ ਕਰ ਲਈਏ, ਇਹਦੀ ਖਾਸੀਅਤ ਇਹ ਹੈ ਕਿ ਇੱਕ ਤਾਂ ਇਹਦਾ ਝਾੜ ਕਾਫੀ ਜ਼ਿਆਦਾ ਹੈਗਾ। 4-5 ਸਾਲਾਂ ਤੋਂ ਬਾਅਦ ਬੂਟਾ ਜਿਹੜਾ 52-53 ਕਿੱਲੋ ਪ੍ਰਤੀ ਬੂਟਾ ਜਿਹੜਾ ਝਾੜ ਦੇਣ ਲੱਗ ਜਾਂਦਾ ਹੈਗਾ ਅਤੇ ਬਿਮਾਰੀਆਂ ਇਹਨੂੰ ਕਾਫੀ ਘੱਟ ਆਉਂਦੀਆਂ ਨੇਗੀਆਂ। ਸਾਈਜ਼ ਇਸ ਵੈਰਾਈਟੀ ਦਾ ਕਾਫੀ ਹੁੰਦਾ ਗਾ, ਪ੍ਰੋਸੈਸਿੰਗ ਦੇ ਵਿੱਚ ਤੁਹਾਨੂੰ ਕਾਫੀ ਜਿਹੜੀ ਆਸਾਨੀ ਰਹਿੰਦੀ ਹੈਗੀ। ਕਟਿੰਗ ਦੀ ਗੱਲ ਕਰ ਲਈਏ, ਇਸ ਬੂਟੇ ਦੀ ਜਿਹੜੀ ਕਟਿੰਗ ਹੈਗੀ ਉਹਨੂੰ ਤੁਸੀਂ ਬੂਟੇ ਨੂੰ ਸ਼ੇਪ ਦੇਣ ਲਈ ਜਿਹੜਾ ਦਸੰਬਰ ਦੇ ਵਿੱਚ ਜਾਂ ਜਨਵਰੀ ਦੇ ਵਿੱਚ ਇਹਦੀ ਕਟਿੰਗ ਕਰਨੀ ਆ। ਉਸੇ ਸਮੇਂ ਕਟਿੰਗ ਤੋਂ ਬਾਅਦ ਜਿਹੜੀ ਤੁਸੀਂ ਰੂੜੀ ਦੀ ਖਾਦ ਪ੍ਰਤੀ ਸਾਲ ਦੇ ਬੂਟੇ ਹਿਸਾਬ ਨਾਲ 10 ਕਿਲੋ ਇੱਕ ਸਾਲ ਦੇ ਲਈ, 2 ਸਾਲ ਦੇ ਲਈ 20 ਕਿਲੋ, ਇਸ ਤਰ੍ਹਾਂ ਦੇ ਤਰੀਕੇ ਨਾਲ ਜਿਹੜੀ ਤੁਸੀਂ ਰੂੜੀ ਦੀ ਖਾਦ ਦੇ ਸਕਦੇ ਹੋ ਜੀ। ਅਤੇ ਜਿਹੜੀ ਪੱਕਣ ਦੀ ਗੱਲ ਕਰ ਲਈਏ, ਜ਼ਿਆਦਾਤਰ ਇਹ ਮਈ ਦੇ ਅਖੀਰ ਤੋਂ ਲੈ ਕੇ ਜਿਹੜੀਆਂ ਇਹ ਅੰਜੀਰਾਂ ਜੂਨ ਦੇ ਅਖੀਰ ਤੱਕ ਪੱਕਦੀਆਂ ਨੇ। ਕਈ ਵਾਰ ਜਿਹੜਾ ਇਸ ਸਮੇਂ ਦੇ ਵਿੱਚ ਵੀ ਫਲ ਆ ਜਾਂਦਾ, ਪਰ ਉਹਦੀ ਕੁਆਲਿਟੀ ਜਿਹੜੀ ਇੰਨੀ ਨਹੀਂ ਬਣਦੀਗੀ। ਤੇ ਆਪਾਂ ਤੁਹਾਨੂੰ ਸਲਾਹ ਦਿੰਦੇ ਹਾਂ ਕਿ ਪਹਿਲਾਂ ਇਸ ਤਰ੍ਹਾਂ ਦੇ ਫਲ ਜਿਹੜੇ ਤੁਸੀਂ ਆਪਣੀ ਘਰੇਲੂ ਬਗੀਚੀ ਵਿੱਚ ਲਾ ਕੇ ਦੇਖੋ ਤੇ ਉਹਨਾਂ ਦੀ ਪ੍ਰੋਸੈਸਿੰਗ ਵਗੈਰਾ ਬਾਰੇ ਜਿਹੜੀ ਪੂਰੀ ਜਾਣਕਾਰੀ ਲਵੋ। ਜਿਵੇਂ ਆਪਾਂ ਅੰਜੀਰਾਂ ਨੂੰ ਸੁੱਕੀਆਂ ਸੁਕਾ ਕੇ ਖਾ ਸਕਦੇ ਹਾਂ, ਤਾਜ਼ੀਆਂ ਵੀ ਖਾ ਸਕਦੇ ਹਾਂ, ਮੁਰੱਬਾ ਬਣਾ ਸਕਦੇ ਹੈਗੇ, ਇਹਦੀਆਂ ਟੌਫੀਆਂ ਵੀ ਬਣਾਈਆਂ ਜਾ ਸਕਦੀਆਂ ਨੇ, ਇਹ ਤੋਂ ਜੈਮ ਵੀ ਬਣਦੀ ਆ। ਜੇਕਰ ਤੁਹਾਨੂੰ ਪ੍ਰੋਸੈਸਿੰਗ ਬਾਰੇ ਜਾਣਕਾਰੀ ਹੈ ਤਾਂ ਤੁਸੀਂ ਇਹਨਾਂ ਦੇ ਬਾਗ ਵਗੈਰਾ ਵਿੱਚ ਜਾ ਸਕਦੇ ਹੋਗੇ ਤੇ ਉਸ ਸੰਬੰਧੀ ਤੁਸੀਂ ਬਾਗਬਾਨੀ ਵਿਭਾਗ ਨਾਲ ਤਾਲਮੇਲ ਜ਼ਰੂਰ ਕਰੋ। ਤੇ ਜਿਹੜਾ 3 ਕੁ ਸਾਲ ਤੱਕ ਬੂਟੇ ਦੀ ਕਟਾਈ ਕਰਕੇ ਆਪਾਂ ਨੂੰ ਵਧੀਆ ਇਹਦਾ ਢਾਂਚਾ ਬਣਾ ਲੈਣਾ ਚਾਹੀਦਾ ਜੀ। ਤੇ ਜਿਹੜਾ ਇਹਦਾ ਆਪਣਾ ਖਾਦ ਦੇਣ ਦਾ ਸਮਾਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਤਾ। ਜਿਹੜੀ ਇਹਦੀਆਂ ਸੁਕਾਉਣ ਬਾਰੇ ਜਾਂ ਜੈਮ ਵਗੈਰਾ ਪਾਉਣ ਬਾਰੇ ਆਪਾਂ ਵੀ ਕੋਸ਼ਿਸ਼ ਕਰਾਂਗੇ ਕਿ ਵੀਡੀਓ ਤਿਆਰ ਕਰੀਏ ਤੇ ਤੁਹਾਡੇ ਨਾਲ ਸਾਂਝੀਆਂ ਕਰੀਏ, ਤਾਂ ਜੋ ਜਿਹੜਾ ਤੁਸੀਂ ਇਸ ਬੂਟੇ ਦਾ ਪੂਰਾ ਲਾਹਾ ਲੈ ਸਕੋ ਤੇ ਪੂਰਾ ਸਾਲ ਇਹਦੇ ਫਲਾਂ ਨੂੰ ਵਰਤ ਸਕੋ ਜੀ। ਤੇ ਹੁਣ ਆਪਾਂ ਇੱਕ ਜਿਹੜੀ ਇੱਥੇ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗੇ, ਉਹ ਇਹ ਹੈ ਕਿ ਜਿਹੜਾ ਵੈਰਾਈਟੀਆਂ ਖਰੀਦਣ ਵੇਲੇ ਤੁਸੀਂ ਜਿੱਥੋਂ ਵੀ ਵੈਰਾਈਟੀ ਖਰੀਦਦੇ ਹੋਗੇ, ਉਹ ਚੰਗੀ ਤਰ੍ਹਾਂ ਤੁਸੀਂ ਜਾਂਚ ਪਰਖ ਕਰ ਲਿਆ ਕਰੋ ਕਿ ਜਿਹੜੀ ਚੌੜੇ ਪੱਤੇ ਵਾਲੀ ਵੈਰਾਈਟੀ ਹੈਗੀ ਉਹ ਬਰਾਊਨ ਟਰਕੀ ਜਾਂ ਯੈਲੋ ਫਿਗ ਹੋ ਸਕਦੀ ਹੈ ਜੀ। ਜਿਹਦੇ ਵਿੱਚ ਕੱਟ ਹੁੰਦਾ ਗਾ ਉਹ ਬਲੈਕ ਫਿਗ ਹੁੰਦੀ ਹੈਗੀ, ਉਹਦਾ ਝਾੜ ਜਿਹੜਾ ਘੱਟ ਹੁੰਦਾ ਤੇ ਸਾਈਜ਼ ਵੀ ਫਲ ਦਾ ਘੱਟ ਹੁੰਦਾ ਗਾ। ਉਮੀਦ ਕਰਦੇ ਹਾਂ ਕਿ ਜਿਹੜੀ ਜਾਣਕਾਰੀ ਅਸੀਂ ਇਸ ਵੀਡੀਓ ਦੇ ਵਿੱਚ ਦਿੱਤੀ ਹੈਗੀ ਉਹ ਤੁਹਾਡੇ ਤੱਕ ਲਾਹੇਵੰਦ ਸਾਬਤ ਹੋਊਗੀ ਤੁਹਾਡੇ ਲਈ। ਤੇ ਆਉਣ ਵਾਲੀਆਂ ਵੀਡੀਓਜ਼ ਲਈ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।